ਮਾਝ ਰਾਗ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਬਾਣੀ ਕੇ ਬੋਹਿਤ ਪੰਚਮ ਸਤਿਗੁਰੂ ਜੀ ਉਪਦੇਸ਼ ਦਿੰਦੇ ਨੇ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਇਹ ਸ਼ਬਦ ਦੀਆਂ ਪਹਿਲੀਆਂ ਦੋ ਪੰਕਤੀਆਂ ਨੇ। ਤਕਰੀਬਨ ਆਪ ਜੀ ਨੂੰ ਇਹ ਸ਼ਬਦ ਸਰਲ ਵੀ ਹੋਣਾ ਤੇ ਬੜੀਆਂ ਸੰਗਤਾਂ ਨੂੰ ਤੇ ਯਾਦ ਵੀ ਹੋਣਾ, ਕਿਉਂਕਿ ਹਰ ਮਹੀਨੇ ਤੇ ਬਾਰਾਂ ਮਾਹਾਂ ਮਾਝ ਦਾ ਪਾਠ ਗੁਰਦੁਆਰਾ ਸਾਹਿਬ ਦੇ ਵਿੱਚੋਂ ਹੁੰਦਾ ਹੈ। ਅੱਜ ਵੀ ਆਪ ਜੀ ਦੇ ਨਗਰ ਵਿੱਚ ਵੀ ਹੋਇਆ ਹੋਣਾ। ਸਾਵਣ ਕਰੋ ਕਿਰਪਾ, ਸਾਰਿਆਂ ਨੂੰ ਯਾਦ ਹੈ ਸਾਵਣ ਕਾਮਣੀ। ਸਾਵਣ ਨਾਣੀ ਨੂੰ ਹੁਸ਼ਿਆਰੀ ਲੱਗੀ ਆ, ਉਹ ਅਰਥ ਕਰ ਰਹੀ ਆ ਵਿੱਚ ਦਾ, ਸਾਵਣ ਦੇ ਮਹੀਨੇ ਵਿੱਚ ਸਰਸੀ ਸਾ ਰਸੀ, ਰਸ ਦੇ ਨਾਲ ਭਰੀ ਹੋਈ। ਕਾਮਣੀ ਦਾ ਅਰਥ ਹੈ ਜੀਵ ਇਸਤਰੀ। ਕਾਮਣੀ ਇਸਤਰੀ ਨੂੰ ਕਹਿੰਦੇ ਨੇ, ਇੱਥੇ ਜੀਵ ਇਸਤਰੀ ਦੀ ਗੱਲ ਚੱਲ ਰਹੀ ਆ, ਕਿਉਂਕਿ ਸੰਗਤ ਦੇ ਵਿੱਚ ਕੋਈ ਮਰਦ ਔਰਤ ਨਹੀਂ ਹੁੰਦਾ, ਇੱਥੇ ਸਾਰੀ ਜੀਵ ਇਸਤਰੀ ਆ। ਸਤਿਗੁਰੂ ਜੀ ਫਰਮਾਉਂਦੇ ਨੇ, ਕਹਿੰਦੇ ਜਦੋਂ ਸਾਵਣ ਆਉਂਦਾ ਹੈ ਨਾ, ਸਾਉਣ ਆਉਂਦਾ, ਮੁਰਝਾਈ ਹੋਈ ਬਨਸਪਤੀ ਵੀ ਖੇੜੇ ਵਿੱਚ ਆ ਜਾਂਦੀ ਆ, ਹਰਿਆਵਲ ਆਉਂਦੀ ਆ, ਰਸ ਭਰਨਾ ਸ਼ੁਰੂ ਹੁੰਦਾ। ਇਸੇ ਤਰ੍ਹਾਂ ਜਿਹੜੀਆਂ ਜੀਵ ਇਸਤਰੀਆਂ ਵਿਛੜ ਚੁੱਕੀਆਂ ਨੇ ਮਾਲਕ ਜੀ ਤੋਂ, ਅੰਦਰੋਂ ਜੋ ਮੁਰਝਾਏ ਪਏ ਨੇ, ਗੁਰੂ ਜੀ ਸੋਦਰ ਦੀ ਬਾਣੀ ਵਿੱਚ ਵੀ ਰੋਜ਼ ਸਮਝਾਉਂਦੇ ਨੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਸੁੱਕੇ ਹੋਏ ਕਾਸ਼ਟ, ਸੁੱਕੀ ਹੋਈ ਲੱਕੜ ਵੀ, ਸੁੱਕਿਆ ਹੋਇਆ ਮਨ ਵੀ ਹਰਿਆ ਭਰਿਆ ਹੁੰਦਾ ਹੈ। ਕਹਿੰਦੇ ਜਿਵੇਂ ਸਾਵਣ ਦੇ ਮਹੀਨੇ ਵਿੱਚ ਹਰਿਆਵਲ ਆਉਂਦੀ ਹੈ ਨਾ, ਸਾਡੇ ਹਿਰਦੇ ਵਿੱਚ ਵੀ ਹਰਿਆਵਲ ਆ ਸਕਦੀ ਆ ਤੇ ਬੜੀਆਂ ਜੀਵ ਇਸਤਰੀਆਂ ਦੇ ਹਿਰਦੇ ਚ ਆਉਂਦੀ ਵੀ ਆ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ, ਜਿਨ੍ਹਾਂ ਦਾ ਪਿਆਰ ਮਾਲਕ ਜੀ ਦੇ ਸੋਹਣੇ ਚਰਨਾਂ ਦੇ ਨਾਲ, ਕਮਲਾਂ ਦੇ ਨਾਲ, ਕੌਲ ਫੁੱਲਾਂ ਵਰਗੇ ਚਰਨਾਂ ਦੇ ਨਾਲ ਜਿਨ੍ਹਾਂ ਦਾ ਪਿਆਰ ਬਣਦਾ ਹੈ, ਉਹ ਰਸ ਦੇ ਨਾਲ ਭਰ ਜਾਂਦੀਆਂ ਨੇ, ਉਹਨਾਂ ਦਾ ਹਿਰਦਾ ਖੇੜੇ ਵਿੱਚ ਆ ਜਾਂਦਾ ਹੈ। ਜਿਹੜੇ ਸ਼ਬਦਾਂ ਦੇ ਨਾਲ ਗੁਰੂ ਜੀ ਦੇ ਚਰਨ ਕਿੱਥੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨ ਕਿੱਥੇ ਨੇ? ਸਤਿਗੁਰੂ ਜੀ ਬਾਣੀ ਵਿੱਚ ਹੀ ਦੱਸਦੇ ਨੇ, ਸਤਿਗੁਰੂ ਜੀ ਦੇ ਸ਼ਬਦ ਹੀ ਸਤਿਗੁਰੂ ਜੀ ਦੇ ਚਰਨ ਨੇ। ਭਾਈ ਗੁਰਦਾਸ ਜੀ ਵੀ ਲਿਖਦੇ ਨੇ, ਗੁਰ ਮੂਰਤ ਗੁਰ ਸ਼ਬਦ ਹੈ। ਗੁਰੂ ਜੀ ਦੀ ਮੂਰਤ ਹੀ ਗੁਰੂ ਜੀ ਦੇ ਸ਼ਬਦ ਨੇ। ਹੁਣ ਮੂਰਤ ਦੇ ਵਿੱਚ ਚਰਨ ਵੀ ਤੇ ਆਉਂਦੇ ਆ। ਸੋ ਜਿਹੜੇ ਸ਼ਬਦਾਂ ਨਾਲ ਜੁੜ ਜਾਂਦੇ ਨੇ, ਉਹਨਾਂ ਦਾ ਪਿਆਰ ਬਣਦਾ ਹੈ, ਉਹਨਾਂ ਦੇ ਹਿਰਦੇ ਵਿੱਚ ਖੇੜਾ ਆਉਂਦਾ ਹੈ, ਹਰਿਆਵਲ ਆਉਂਦੀ ਆ। ਜਿਹੜੇ ਪਿਆਰ ਪਾ ਲੈਂਦੇ ਨੇ, ਜਿਹੜੇ ਗੁਰਸਿੱਖ ਹੁੰਦੇ ਆ ਨਾ, ਉਹਨਾਂ ਦੇ ਹਿਰਦੇ ਵਿੱਚ ਬੜਾ ਹੀ ਪਿਆਰ ਹੁੰਦਾ ਹੈ। ਉਹਨਾਂ ਦੇ ਹਿਰਦੇ ਵਿੱਚ ਹਮੇਸ਼ਾ ਹੀ ਹਰਿਆਵਲ, ਉਹ ਰਸ ਦੇ ਨਾਲ ਭਰੀ ਰਹਿੰਦੇ ਨੇ, ਜਿਹੜੇ ਗੁਰਮੁਖ ਹੁੰਦੇ ਨੇ। ਕਈ ਵਾਰ ਆਪਾਂ ਕਹਿ ਦਿੰਨੇ ਆ ਵੀ ਅਸੀਂ ਰੋਜ਼ ਗੁਰਦੁਆਰਾ ਸਾਹਿਬ ਆਈਦਾ, ਪਰ ਸਾਡੇ ਜੀਵਨ ਦੇ ਵਿੱਚ ਤੇ ਖੇੜਾ ਹੀ ਨਹੀਂ ਰਿਹਾ। ਚਿੰਤਾਵਾਂ, ਝੋਰੇ, ਫਿਕਰ, ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਹਾਂ। ਅਸੀਂ ਤੇ ਰੋਜ਼ ਗੁਰਦੁਆਰਾ ਸਾਹਿਬ ਆਉਂਦੇ ਹਾਂ, ਸਾਨੂੰ ਤੇ ਲੋਕੀ ਗੁਰਸਿੱਖ ਵੀ ਕਹਿੰਦੇ ਨੇ, ਅਸੀਂ ਤੇ ਦਾਅਵਾ ਵੀ ਕਰਦੇ ਹਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ, ਪਰ ਸਾਡਾ ਪਿਆਰ ਕਿਉਂ ਨਹੀਂ ਬਣ ਰਿਹਾ? ਜਿਨ੍ਹਾਂ ਦਾ ਪਿਆਰ ਬਣਦਾ ਹੈ, ਉਹਨਾਂ ਦੀਆਂ ਨਿਸ਼ਾਨੀਆਂ ਦੱਸੀਆਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ। ਸੋ ਅੱਜ ਆਪਾਂ ਇੱਥੇ ਆਏ ਹਾਂ, ਥੋੜੀ ਪੜਚੋਲ ਵੀ ਕਰ ਲਈਏ ਆਪਣੀ, ਕੀ ਆਪਣਾ ਪਿਆਰ ਹੈ, ਕੀ ਆਪਾਂ ਸੱਚ ਮੁੱਚ ਹੀ ਗੁਰਸਿੱਖਾਂ ਦੀ ਕਤਾਰ ਵਿੱਚ ਆ ਰਹੇ ਹਾਂ? ਕਿਤੇ ਇਹ ਤਾਂ ਨਹੀਂ ਵੀ ਸਿੱਖਾਂ ਦੇ ਘਰ ਵਿੱਚ ਪੈਦਾ ਹੋਏ, ਦੇਖਾ ਦੇਖੀ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ ਤੇ ਲੋਕਾਂ ਨੇ ਸਿੱਖ ਕਹਿਣਾ ਸ਼ੁਰੂ ਕਰ ਦਿੱਤਾ। ਕਿ ਸੱਚ ਮੁੱਚ ਹੀ ਆਪਾਂ ਪਿਆਰ ਵਾਲੇ ਸਿੱਖ ਹਾਂ? ਕੀ ਆਪਣਾ ਜੀਵਨ ਵੀ ਗੁਰਸਿੱਖਾਂ ਵਾਲਾ ਹੈ? ਜਿਨ੍ਹਾਂ ਦਾ ਪਿਆਰ ਬਣਦਾ ਹੈ, ਉਹਨਾਂ ਦਾ ਜੀਵਨ ਕਿੱਦਾਂ ਦਾ ਹੈ? ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸੋਢੀ ਸੁਲਤਾਨ ਸਤਿਗੁਰੂ ਜੀ ਫਰਮਾਉਂਦੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪਰਬਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ, ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹੈ, ਫਿਰ ਚੜ੍ਹੈ ਦਿਵਸ gurbani ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ। ਨਿਸ਼ਾਨੀਆਂ ਨੇ ਗੁਰਸਿੱਖਾਂ ਦੀਆਂ, ਪਿਆਰ ਵਾਲਿਆਂ ਦੀਆਂ। ਗੁਰ ਸਤਿਗੁਰ ਕਾ ਜੋ ਸਿੱਖ ਅਖਾਈ, ਸੋ ਭਲਕੇ ਉਠ ਹਰ। ਜਿਹੜੇ ਅਖਵਾਉਂਦੇ ਆ ਨਾ ਅਸੀਂ ਸਿੱਖ ਹਾਂ, ਗੁਰੂ ਜੀ ਦੱਸਦੇ ਨੇ, ਕਹਿੰਦੇ ਜਿਹੜੇ ਸੱਚਮੁੱਚ ਸਿੱਖਾਂ ਦੀ ਕਤਾਰ ਵਿੱਚ ਆਉਂਦੇ ਨੇ ਉਹ ਭਲਕੇ ਉੱਠਦੇ ਨੇ, ਸਵਖਤੇ ਉੱਠਦੇ ਨੇ, ਅੰਮ੍ਰਿਤ ਵੇਲੇ ਨੂੰ ਸਾਂਭਦੇ ਨੇ, ਚੌਥੇ ਪਹਿਰ ਦੇ ਵਿੱਚ ਉਹਨਾਂ ਦੇ ਚੌਂਕੜੇ ਲੱਗ ਜਾਂਦੇ ਨੇ। ਸੋ ਭਲਕੇ ਉੱਠ ਹਰ। ਕਈ ਵਾਰ ਨਾ ਬੰਦਾ ਆਪਣੇ ਕੰਮ ਕਰਨ ਵਾਸਤੇ ਵੀ ਅੰਮ੍ਰਿਤ ਵੇਲੇ ਉੱਠਦਾ ਹੈ, ਕਿਤੇ ਦੂਰ ਜਾਣਾ ਹੋਵੇ, ਆਪਾਂ ਆਮ ਹੀ ਕਹਿੰਦੇ ਨੇ ਵੀ ਸਵਖਤੇ ਚੱਲਾਂਗੇ, ਸਾਝਰੇ ਚੱਲਾਂਗੇ, ਛੇਤੀ ਵਾਟ ਨਿਬੜ ਜਾਏਗੀ, ਟ੍ਰੈਫਿਕ ਘੱਟ ਹੋਵੇਗੀ। ਸਤਿਗੁਰੂ ਜੀ ਦੱਸਦੇ ਨੇ ਜਿਹੜੇ ਸਿੱਖ ਨੇ ਉਹ ਉੱਠਦੇ ਨੇ ਤੇ ਉੱਠ ਕੇ ਨਾਮ ਨੂੰ ਧਿਆਉਂਦੇ ਨੇ, ਉਹ ਸਮਾਂ ਕੱਢਦੇ ਨੇ। ਭਿੰਨੀ ਰੈਨੜੀਏ ਚਮਕਣ ਤਾਰੇ ਜਾਗੇ, ਸੰਤ ਜਨਾ ਮਿਲ ਰਾਮ ਪਿਆਰੇ। ਤੇ ਵੇਖੋ ਆਪਣੇ ਜੀਵਨ ਵਿੱਚ ਇਹ ਨਿਸ਼ਾਨੀ ਹੈ ਜੀ, ਅੰਮ੍ਰਿਤ ਵੇਲੇ ਨੂੰ ਸਾਂਭਦੇ ਆ। ਕਿਸੇ ਦਾ ਕੰਮਕਾਰ ਕੋਈ ਇਦਾਂ ਦਾ ਵੀ ਰਾਤ ਨੂੰ ਦੋ ਵਜੇ ਕੋਈ ਸੌਂਦਾ ਹੈ, ਪਹਿਲੇ ਪਹਿਰ ਦੀ ਸੰਭਾਲ ਨਹੀਂ ਹੋ ਰਹੀ, ਛੇ ਵਜੇ ਤੋਂ ਲੈ ਕੇ ਨੌ ਵਜੇ ਦੇ ਵਿੱਚ ਵਿੱਚ ਕੋਈ ਨਹੀਂ ਸੌਂ ਰਿਹਾ, ਵੱਖਰਾ ਵਿਸ਼ਾ, ਕਿਸੇ ਦਾ ਕੰਮ ਕਿੱਤਾ ਕੋਈ ਇਦਾਂ ਦਾ ਹੈ। ਜਦੋਂ ਅੰਮ੍ਰਿਤ ਵੀ ਬਾਣੀ ਨਾਲ ਜੁੜਦੇ ਹੋ, ਸਮਾਂ ਅੰਮ੍ਰਿਤ ਵੇਲਾ ਹੀ ਹੋ ਜਾਂਦਾ ਹੈ। ਪਰ ਇੱਕ ਚੌਥਾ ਪਹਿਰ ਹੈ ਜਿਹਨੂੰ ਬਾਣੀ ਵਿੱਚ ਬਹੁਤ ਮਹਾਨਤਾ ਦਿੱਤੀ ਗਈ ਆ। ਤੇ ਜੇ ਆਪਾਂ ਆਪਣਾ ਕੰਮਕਾਰ ਛੇ ਵਜੇ ਤੋਂ ਲੈ ਕੇ ਨੌ ਵਜੇ ਦੇ ਵਿੱਚ ਵਿੱਚ ਨਿਬੇੜ ਲੈਂਦੇ ਆ, ਫਿਰ ਚੌਥੇ ਪਹਿਰ ਵਿੱਚ ਕਿਉਂ ਨਹੀਂ ਉੱਠ ਰਹੇ? ਕਈ ਵਾਰ ਮੈਂ ਵੇਖਿਆ ਜੋ ਸਮਾਜ ਦੇ ਹਾਲਾਤ ਬਣਦੇ ਜਾ ਰਹੇ ਨੇ, ਚੰਗੇ ਭਲੇ ਕੰਮਕਾਰ ਛੇ ਸੱਤ ਵਜੇ ਨੂੰ ਨਿਬੜ ਜਾਂਦਾ, ਫਿਰ ਜਿਹੜਾ ਜੇਬ 'ਚ ਪਾਇਆ ਹੋਇਆ ਉਹ ਨਹੀਂ ਸੌਣ ਦਿੰਦਾ। ਬਾਰਾਂ ਇੱਕ ਇੱਕ ਦੋ ਦੋ ਮੋਬਾਈਲ ਫੋਨ ਤੇ ਵੱਜ ਜਾਂਦੇ ਨੇ।
ਜੇ ਆਪਾਂ ਇਹਦੀ ਵਰਤੋਂ ਗੁਰੂ ਜੀ ਦੇ ਨੇੜੇ ਹੋਣ ਵਾਸਤੇ ਨਹੀਂ ਨਾ ਕਰ ਰਹੇ, ਇਹ ਸਾਨੂੰ ਅੰਮ੍ਰਿਤ ਵੇਲੇ ਤੋਂ, ਅੰਮ੍ਰਿਤ ਬਾਣੀ ਤੋਂ ਦੂਰ ਲੈ ਕੇ ਜਾ ਰਹੀ ਹੈ। ਇਹ ਵੀ ਮਾਇਆ ਹੀ ਬਣਦਾ ਜਾ ਰਹੀ ਹੈ ਸਾਡੇ ਲਈ। ਸਤਿਗੁਰੂ ਜੀ ਸੁਮੱਤ ਦੇਣ। ਗੁਰੂ ਜੀ ਫਰਮਾਉਂਦੇ ਨੇ, ਸਿੱਖ ਦੀ ਪਹਿਲੀ ਨਿਸ਼ਾਨੀ ਆ ਉਹ ਅੰਮ੍ਰਿਤ ਵੇਲੇ ਨੂੰ ਸਾਂਭੇਗਾ, ਯਤਨ ਕਰੇਗਾ ਵੀ ਕੋਸ਼ਿਸ਼ ਹੋਏਗੀ ਉਹਦੀ ਮੈਂ ਅੰਮ੍ਰਿਤ ਵੇਲੇ ਉੱਠਾਂ। ਸੋ ਭਲਕੇ ਉੱਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪਰਬਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਉਦਮ, ਜਿਹੜਾ ਸਿੱਖ ਹੁੰਦਾ ਨਾ, ਉਦਮੀ ਹੁੰਦਾ, ਉਹ ਆਲਸੀ ਨਹੀਂ ਹੁੰਦਾ। ਜੇ ਸਾਡੇ ਜੀਵਨ ਵਿੱਚ ਆਲਸ ਹੈ, ਅਸੀਂ ਆਪਣਾ ਕੰਮ ਵੀ ਦੂਜੇ ਤੋਂ ਕਰਾਉਣਾ ਚਾਹੁੰਦੇ ਹਾਂ, ਅਸੀਂ ਸਿੱਖ ਦੀ ਕਤਾਰ ਵਿੱਚ ਆ ਹੀ ਨਹੀਂ ਸਕਦੇ। ਸਿੱਖ ਹਮੇਸ਼ਾ ਉਦਮੀ ਆ। ਉਹ ਅੰਮ੍ਰਿਤ ਵੇਲੇ ਉੱਠ ਕੇ ਵੀ ਉਦਮ ਕਰਦਾ, ਆਪਣੇ ਸਰੀਰ ਦੀ ਸਫਾਈ ਰੱਖਦਾ ਤੇ ਫਿਰ ਮਨ ਦੀ ਸਫਾਈ ਕਰਦਾ। ਪਹਿਲਾਂ ਬਾਹਰੀ ਇਸ਼ਨਾਨ ਕਰਦਾ, ਫਿਰ ਅੰਮ੍ਰਿਤਸਰ ਸਰੋਵਰ ਦੇ ਵਿੱਚ। ਇੱਥੇ ਅੰਮ੍ਰਿਤਸਰ ਦਾ ਅਰਥ ਕੀ ਹੈ ਜੀ? ਅੰਮ੍ਰਿਤ ਦਾ ਸਰੋਵਰ ਗੁਰੂ gurbani. gurbani ਨੂੰ, ਗੁਰੂ ਜੀ ਦੇ ਸ਼ਬਦਾਂ ਨੂੰ ਅੰਮ੍ਰਿਤ ਕਹਿੰਦੇ ਨੇ। ਇੱਕ amritsarsahib ਜਿੱਥੇ ਸਾਡਾ ਕੇਂਦਰੀ ਸਥਾਨ ਹੈ, ਉੱਥੇ ਕੋਈ ਵੀ ਰੋਜ਼ ਇਸ਼ਨਾਨ ਨਹੀਂ ਕਰ ਸਕਦਾ, ਕਿਉਂਕਿ ਗੁਰੂ ਜੀ ਨੇ ਆਪਾਂ ਨੂੰ ਗ੍ਰਸਤ ਜੀਵਨ ਦਿੱਤਾ ਹੈ। ਹੁਣ ਆਪਾਂ ਰੋਜ਼ ਜੇ ਅੰਮ੍ਰਿਤ ਵੇਲੇ ਉੱਠ ਕੇ ਦਰਬਾਰ ਸਾਹਿਬ amritsarsahib ਦੀ ਧਰਤੀ ਤੇ ਇਸ਼ਨਾਨ ਕਰਨ ਜਾਣਾ ਹੋਵੇ, ਕੀ ਜਾ ਸਕਦੇ ਹਾਂ ਜੀ? ਨਹੀਂ। ਠੀਕ ਹੈ, ਉੱਦਾਂ ਆਪਾਂ ਨੂੰ ਜਾਣਾ ਚਾਹੀਦਾ, ਆਪਣਾ ਕੇਂਦਰੀ ਸਥਾਨ ਹੈ ਦਰਬਾਰ ਸਾਹਿਬ amritsarsahib, ਸਿੱਖਾਂ ਨੂੰ ਬੜਾ ਪਿਆਰਾ ਰਿਹਾ ਤੇ ਹਮੇਸ਼ਾ ਹੀ ਰਹੇਗਾ। ਬੜੇ ਸ਼ਹੀਦਾਂ ਦੇ ਸੀਸ ਲੱਗੇ ਹੋਏ ਨੇ ਉਸ ਧਰਤੀ ਦੇ ਉੱਤੇ। ਆਪਾਂ ਨੂੰ ਜਾਣਾ ਚਾਹੀਦਾ ਦਰਸ਼ਨ ਦਿਦਾਰੇ ਕਰਨ, ਪਰ ਇੱਥੇ amritsarsahib ਦੀ ਗੱਲ ਨਹੀਂ, ਕਿਉਂਕਿ ਉੱਥੇ ਰੋਜ਼ ਨਹੀਂ ਜਾਇਆ ਜਾ ਸਕਦਾ। ਜਿਹੜੇ ਵਿਦੇਸ਼ਾਂ ਵਿੱਚ ਬੈਠੇ ਨੇ ਵੀਰ ਭੈਣਾਂ, ਉਹ ਰੋਜ਼ ਜੇ ਚਾਹਣ ਵੀ ਅਸੀਂ ਦਰਬਾਰ ਸਾਹਿਬ amritsarsahib ਦੀ ਧਰਤੀ ਤੇ ਇਸ਼ਨਾਨ ਕਰਨਾ ਹੈ, ਫਿਰ ਉਹ ਕਿਵੇਂ ਕਰਨਗੇ? ਗੁਰੂ ਜੀ ਨੇ ਇੱਥੇ ਪੂਰੀ ਦੁਨੀਆ ਨੂੰ ਉਪਦੇਸ਼ ਦਿੱਤਾ ਹੈ, ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਦੇ ਸਰੋਵਰ ਵਿੱਚ, ਭਾਵ ਬਾਣੀ ਦੇ ਵਿੱਚ ਚੁੱਭੀ ਲਾਉਣੀ ਆ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮ ਗਤ ਮੇਰੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰੂ ਜੀ ਨੂੰ ਅੰਮ੍ਰਿਤਸਰ ਵੀ ਕਿਹਾ ਗਿਆ ਬਾਣੀ ਵਿੱਚ ਬਹੁਤ ਥਾਵਾਂ ਤੇ।
ਜਿਹੜਾ ਗੁਰੂ ਜੀ ਦਾ ਸਿੱਖ ਹੈ, ਉਹਦੀ ਨਿਸ਼ਾਨੀ ਆ ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਕਹਿੰਦੀ ਫਿਰ ਉਹ ਉਪਦੇਸ਼ ਨੂੰ ਜਪਦਾ, ਜੋ ਅੰਮ੍ਰਿਤ ਸਰ ਦੇ ਵਿੱਚੋਂ, ਅੰਮ੍ਰਿਤ ਦੇ ਸਰੋਵਰ ਦੇ ਵਿੱਚੋਂ ਨੇ ਹੀਰੇ ਮੋਤੀ ਚੁਗੇ ਨੇ, ਸ਼ਬਦ ਚੁਣੇ ਨੇ, ਫਿਰ ਉਹਨਾਂ ਨੂੰ ਜਪਦਾ, ਬਾਰ-ਬਾਰ ਦੁਹਰਾਉਂਦਾ ਵੀ ਮੇਰੇ ਗੁਰੂ ਜੀ ਨੇ ਕਿਹਾ ਨਸ਼ਾ ਨਹੀਂ ਕਰਨਾ। ਜਦੋਂ ਵੀ ਮਨ 'ਚ ਖਿਆਲ ਆਉਂਦਾ ਵੀ ਲੋਕ ਨਸ਼ਾ ਕਰਦੇ ਨੇ, ਇਹ ਫਿਰ ਸਮਝਾਉਂਦਾ, ਉਪਦੇਸ਼ ਨੂੰ ਜਪਦਾ, ਜਿਤ ਮਤ ਪੀਤੈ ਨਾਨਕਾ ਬਹੁਤੇ ਖੱਟੀਐ ਵਿਕਾਰ। ਨਹੀਂ, ਹੱਥ ਨਹੀਂ ਲਾਉਣਾ, ਆਪਣਾ ਪਰਾਇਆ ਨਾ ਪਛਾਣੀ, ਖਸਮੋਂ ਧੱਕੇ ਖਾਏ। ਨਸ਼ੇ ਨੂੰ ਕਰਕੇ ਤੇ ਆਪਣੇ ਪਰਾਏ ਦੀ ਪਹਿਚਾਣ ਹੀ ਨਹੀਂ ਰਹਿੰਦੀ। ਇਹ ਸਮਝਾਉਂਦਾ ਫਿਰ ਆਪਣੇ ਮਨ ਨੂੰ ਬਾਰ-ਬਾਰ, ਜੇ ਇਹਨੂੰ ਕ੍ਰੋਧ ਆਉਂਦਾ ਫਿਰ ਸਮਝਾਉਂਦਾ, ਜਪਦਾ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਇਹਦਾ ਜੀ ਕਰਦਾ ਮੈਂ ਕਿਸੇ ਦਾ ਬੁਰਾ ਕਰਾਂ, ਨੁਕਸਾਨ ਕਰਦਾ ਕਿਸੇ ਦਾ, ਕਿਉਂਕਿ ਮਨ ਬਹੁਤ ਮਸਤ ਹੈ। ਇਹ ਬੜੇ ਵਾਰ ਸਾਨੂੰ ਨਿਗਾਰ ਵੱਲ ਜਾਣ ਦਾ ਯਤਨ ਕਰਦਾ ਹੈ, ਪਰ ਜਿਹੜਾ ਗੁਰਸਿੱਖ ਹੈ ਉਹਦੀ ਨਿਸ਼ਾਨੀ ਉਹ ਜਾਪ ਜਪਦਾ। ਉਹ ਫਿਰ ਕਹਿੰਦਾ, ਪਰ ਕਾ ਬੁਰਾ ਨਾ ਰਾਖੋ ਚੀਤ, ਆਪਣੇ ਮਨ ਨੂੰ ਸਮਝਾਉਂਦਾ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਕਹਿੰਦੀ ਫਿਰ ਜਦੋਂ ਜਪਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਉਹਦੇ ਪਾਪ, ਕਿਲਵਿਖ, ਦੁੱਖ, ਕਲੇਸ਼ ਲਹਿ ਜਾਂਦੇ ਨੇ ਤੇ ਅੰਦਰ ਰਸ ਹੀ ਰਸ ਆ ਜਾਂਦਾ ਹੈ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ, ਕਦੋਂ ਇਹ ਪਿਆਰ ਇੰਨਾ ਗੂੜਾ ਹੁੰਦਾ ਜਾਂਦਾ ਹੈ ਉਹਨੂੰ ਪਤਾ ਹੀ ਨਹੀਂ ਲੱਗਦਾ। ਫਿਰ ਤੇ ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ, ਫਿਰ ਚੜ੍ਹੈ ਦਿਵਸ gurbani ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਫਿਰ ਦੋ ਘੰਟੇ ਨਹੀਂ, ਚਾਰ ਘੰਟੇ ਨਹੀਂ, ਫਿਰ ਹਰ ਸਮੇਂ ਹਰ ਸਮੇਂ ਜਾਪ ਚੱਲਦਾ ਹੈ, ਹਰ ਸਮੇਂ ਸ਼ਬਦ ਚੱਲਦੇ ਨੇ ਅੰਦਰ। ਕਈ ਵਾਰ ਨਾ ਮੈਂ ਕਈਆਂ ਨੂੰ ਇਹ ਗੱਲਾਂ ਕਰਦੇ ਸੁਣਿਆ ਵੀ ਜਿੱਥੇ ਆਪਾਂ ਧਨ ਵਿੱਚੋਂ ਦਸਵੰਧ ਕੱਢਣਾ ਹੈ ਨਾ, ਉੱਥੇ ਆਪਾਂ ਆਪਣੇ ਸਮੇਂ ਵਿੱਚੋਂ ਵੀ ਦਸਵੰਧ ਕੱਢਿਆ ਕਰੀਏ। ਜਦੋਂ gurbani ਪੜ੍ਹਦੇ ਆ ਨਾ ਜੀ, gurbani ਦੇ ਵਿੱਚ ਕਿਤੇ ਵੀ ਜੀਵਨ ਦੇ ਸਮੇਂ ਵਿੱਚੋਂ ਦਸਵੰਧ ਕੱਢਣ ਦੀ ਗੱਲ ਨਹੀਂ ਹੈ। ਇੱਥੇ ਤੇ ਅੱਠਾਂ ਪਹਿਰਾਂ ਦੀ ਗੱਲ ਹੋ ਰਹੀ ਆ ਵੀ ਅੱਠੇ ਪਹਿਰ ਨਾਮ ਜਪਣਾ। ਕਈ ਵਾਰ ਅੱਜ ਕੱਲ੍ਹ ਇਹ ਵੀ ਚੱਲਦਾ ਵੀ ਚਾਰ ਪਹਿਰ ਚੁਪਹਿਰਾ ਕਹਿ ਕੇ ਵੀ ਚਾਰ ਪਹਿਰ ਜੁੜੋ ਜੀ। ਵੈਸੇ ਤੇ ਅੱਜ ਕੱਲ੍ਹ ਚੁਪਹਿਰਾ ਸਾਹਿਬ ਵੀ ਕਹਿਣਾ ਸ਼ੁਰੂ ਕਰ ਦਿੱਤਾ। ਫਿਰ ਕੀ ਆਪਾਂ ਜਦੋਂ ਸ਼ਾਮ ਪੈਂਦੀ ਆ, ਤਰਕਾਲਾਂ, ਜਦੋਂ ਸਵੇਰ ਹੁੰਦੀ ਆ ਤਰਕਾਲਾ ਸਾਹਿਬ ਕਿਹਾ ਕਰਾਂਗੇ, ਸ਼ਾਮ ਸਾਹਿਬ ਕਿਹਾ ਕਰਾਂਗੇ। ਬਾਣੀ ਵਿੱਚ ਚੁਪਹਿਰਾ ਸਾਹਿਬ ਕੋਈ ਨਹੀਂ, ਕੋਈ ਚਾਰ ਪਹਿਰ ਦੀ ਗੱਲ ਨਹੀਂ, ਜਦੋਂ ਵੀ ਗੱਲ ਹੈ ਅੱਠ ਪਹਿਰ ਦੀ ਗੱਲ ਆਈ ਆ। ਅੱਠੇ ਪਹਿਰ ਜਪ, ਹਰ ਸਮੇਂ ਬਹਿੰਦਿਆਂ ਉੱਠਦਿਆਂ ਹਰ ਸਮੇਂ ਊਠਤ ਬੈਠਤ ਸੋਭਤ ਧਿਆਈਐ ਮਾਰਗ ਚਲਤ ਹਰੇ ਹਰ ਗਾਈਏ। ਗੁਰੂ ਜੀ ਕਹਿੰਦੇ ਸੁਪਨਾ ਵੀ ਆਵੇ ਨਾ, ਸੁਪਨੇ ਵਿੱਚ ਵੀ ਰੱਬ ਜੀ ਆਉਣੇ ਚਾਹੀਦੇ ਨੇ। ਸੁਪਨੇ ਵਿੱਚ ਵੀ ਜਦੋਂ ਤੂੰ ਉੱਠੇ ਤੇਰੇ ਮੁਖ ਦੇ ਵਿੱਚੋਂ ਰਾਮ ਹੀ ਨਿਕਲਣਾ ਚਾਹੀਦਾ, ਜੋ ਰਮਿਆ ਹੋਇਆ ਰਮਈਆ ਹੈ। ਹਰ ਸਮੇਂ ਜੁੜ। ਢਾਈ ਘੰਟਿਆਂ ਦੀ ਕੀ ਗੱਲ ਕਰਦਾ ਹੈ, ਚਾਰ ਘੰਟਿਆਂ ਦੀ ਕੀ ਗੱਲ ਕਰਦਾ ਹੈ, ਤੂੰ ਚੌਵੀ ਘੰਟੇ ਜੁੜਿਆ ਕਰ। ਜਿਸ ਦਾਤੇ ਨੇ ਤੈਨੂੰ ਜ਼ਿੰਦਗੀ ਦਿੱਤੀ, ਅੱਜ ਸ਼ੁਕਰ ਕਰੀਏ ਸਾਉਣ ਦਾ ਮਹੀਨਾ ਚੜ੍ਹਿਆ, ਦੇਖ ਰਹੇ ਆ ਨਾ, ਬੜਿਆਂ ਨੂੰ ਇਸ ਦਿਨ ਦਾ ਸੂਰਜ ਦੇਖਣਾ ਨਸੀਬ ਨਹੀਂ ਹੋਇਆ। ਸਤਿਗੁਰੂ ਜੀ ਨੇ ਸਾਨੂੰ ਇਹ ਦਾਤ ਦਿੱਤੀ, ਸੋਹਣਾ ਦਿਨ ਆਇਆ ਜੀਵਨ ਦੇ ਵਿੱਚ। ਹਰੇਕ ਸਾਹ ਦੇ ਨਾਲ ਸ਼ੁਕਰ ਕਰੀਏ। ਤੇ ਜਿਹੜੇ ਸਿੱਖ ਨੇ ਉਹਨਾਂ ਦੀ ਨਿਸ਼ਾਨੀ ਆ ਉਹ ਇਹ ਨਹੀਂ ਕਿ ਕੁਝ ਸਮੇਂ ਲਈ ਵੀ ਅਸੀਂ ਦੋ ਘੰਟੇ ਬਾਣੀ ਪੜ੍ਹੀ ਜੀ, ਚਾਰ ਘੰਟੇ ਪੜ੍ਹੀ, ਬਾਕੀ ਦੇ ਘੰਟੇ ਕੀ ਕੀਤੇ, ਨਹੀਂ। ਗੁਰੂ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਦੇ ਨੇ, ਫਿਰ ਚੜ੍ਹੈ ਦਿਵਸ gurbani ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਹਰ ਸਮੇਂ ਉਹ gurbani ਨੂੰ ਗਾਉਂਦੇ ਨੇ।